ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਤੇ ਲਓ ਜੀ, ਆ ਗਏ ਆ ਨਵੇਂ ਸਾਲ ਦੀ ਨਵੀਂ ਸਵੇਰ ਦੇ ਨਾਲ। ਇੱਥੇ ਮੈਂ ਪੁੱਛ ਰਹੀ ਹਾਂ ਵੀ ਮੈਨੂੰ ਬਿੰਦੀ ਕਿਵੇਂ ਲੱਗ ਰਹੀ ਹੈ। ਕਾਲੀ ਬਿੰਦੀ ਦਾ ਅੱਜ ਕੱਲ੍ਹ ਟ੍ਰੈਂਡ ਬਹੁਤ ਹੈ, ਇਸ ਕਰਕੇ ਅੱਜ ਕੱਲ੍ਹ ਸ਼ੌਂਕ ਜਾਗਿਆ ਹੋਇਆ ਮੈਨੂੰ ਬਿੰਦੀ ਲਾਉਣ ਦਾ ਕਾਲੀ। ਤੇ ਮੈਂ ਇਹ ਪੁੱਛ ਰਹੀ ਸੀ ਵੀ ਕਿਵੇਂ ਦੀ ਲੱਗੀ ਹੈ, ਤੇ ਦੱਸਿਓ ਜ਼ਰੂਰ ਕਿਵੇਂ ਦੀ ਲੱਗੀ ਹੈ ਕਮੈਂਟਾਂ 'ਚ। ਤੇ ਲਓ ਜੀ, ਆ ਗਏ ਆ ਨਵੇਂ ਸਾਲ ਦਾ ਪਹਿਲਾ ਵਲੌਗ ਲੈ ਕੇ ਆਪਾਂ, ਤੇ ਮਿਨੀ ਵਲੌਗਸ ਤਾਂ ਆ ਹੀ ਚੁੱਕੇ ਨੇ ਆਪਣੇ, ਤੇ ਇਹ ਹੈ ਪਹਿਲਾ ਫੁੱਲ ਵਲੌਗ। ਤੇ ਲਓ ਜੀ, ਕਰਦੇ ਹਾਂ ਸ਼ੁਰੂਆਤ ਨਵੇਂ ਸਾਲ ਦੀ ਪਹਿਲੀ ਤਰੀਕ ਦੇ ਪਹਿਲੇ ਦਿਨ ਦੀ। ਤੇ ਦੋ ਹਜ਼ਾਰ ਪੱਚੀ ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਬਹੁਤ ਸੋਹਣਾ ਚੜ੍ਹਾਵੇ ਤੇ ਬਹੁਤ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ। ਤੇ ਲਓ ਜੀ, ਜਦੋਂ ਨੂੰ ਇਹ ਮੇਰਾ ਵਲੌਗ ਅਪਲੋਡ ਹੋਣਾ, ਉਦੋਂ ਨੂੰ ਦੋ ਤਿੰਨ ਤਰੀਕ ਸ਼ਾਇਦ ਰੱਬ ਸੁੱਖ ਰੱਖੇ ਹੋ ਚੁੱਕੀ ਹੋਣੀ ਹੈ ਨਵੇਂ ਸਾਲ ਦੀ। ਤੇ ਉਸ ਤੋਂ ਬਾਅਦ ਬਸ ਆਪਣਾ ਰੋਟੀ ਪਾਣੀ ਦਾ ਕਰਿਆ ਤੇ ਜਿਹੜਾ ਖਲਾਰ ਵਗੈਰਾ ਪੈਸੇ ਥੋੜ੍ਹਾ ਬਹੁਤਾ ਹੋ ਚੁੱਕਿਆ। ਤੇ ਇਹ ਨਵੇਂ ਸਾਲ ਵਾਲੇ ਦਿਨ ਦੀ ਪਹਿਲੀ ਸਵੇਰ ਹੈ। ਉਸ ਦਿਨ ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ ਸੀ ਕਿਉਂਕਿ ਸਰਦਾਰ ਜੀ ਘਰ ਸੀਗੇ, ਤੇ ਸਰਦਾਰ ਜੀ ਜਦੋਂ ਘਰ ਹੋਣ ਤਾਂ ਗਾਹ ਤਾਂ ਪੈਂਦਾ ਹੀ ਪੈਂਦਾ। ਉਹ ਉਹਨਾਂ ਨੇ ਬਸ ਇਹ ਹੁੰਦਾ ਵੀ ਉਹਨਾਂ ਨੇ ਕੋਈ ਕਲੀਨਿੰਗ ਵਗੈਰਾ ਹੋਰ ਤਾਂ ਕੁਛ ਉਹਨਾਂ ਨੇ ਕਰਨਾ ਨਹੀਂ ਹੁੰਦਾ, ਕਿਉਂਕਿ ਉਹ ਵੀ ਕੰਮ 'ਤੇ ਜਾਂਦੇ ਨੇ ਅਤੇ ਫਿਰ ਕੰਮ ਤੋਂ ਆਣ ਕੇ ਉਹਨਾਂ ਤੋਂ ਵੀ ਕੁਛ ਨਹੀਂ ਹੁੰਦਾ। ਵੇਲੇ ਕੁ ਵੇਲੇ ਆਉਂਦੇ ਨੇ, ਬਸ ਉਹ ਆਣ ਕੇ ਆਪਣਾ ਆਰਾਮ ਵਗੈਰਾ ਕਰਦੇ ਨੇ। ਅਤੇ ਇਹ ਹੈ ਵੀ ਬਸ ਉਹਨਾਂ ਨੇ ਚੀਜ਼ਾਂ ਇੱਧਰ ਉੱਧਰ ਖਿਲਾਰ ਦਿੰਦੇ ਨੇ ਕੋਈ ਨਾ ਕੋਈ। ਤੁਹਾਨੂੰ ਪਤਾ ਇੱਕ ਦਿਨ ਵੀ ਘਰ ਤੋਂ ਹੈ ਨਾ ਕੋਈ ਵੀ ਗ੍ਰਹਿਣੀ ਹੈ, ਘਰ ਦੀ ਲੇਡੀਜ਼ ਹੈ, ਉਹ ਚਲੀ ਜਾਵੇ ਤਾਂ ਬਹੁਤ ਬੁਰਾ ਹਾਲ ਹੋ ਜਾਂਦਾ। ਫਿਰ ਅਸੀਂ ਤਾਂ ਫਿਰ ਵੀ ਪੰਜ ਸੱਤ ਦਿਨ ਲਾ ਆਏ ਹਾਂ। ਅਤੇ ਲਓ ਜੀ, ਇੱਥੇ ਮੈਂ ਸਾਰੀ ਕਲੀਨਿੰਗ ਵਗੈਰਾ ਕਰਤੀ ਸੀ ਸਵੇਰੇ ਸਵੇਰੇ ਸ਼ੁਰੂ। ਉੱਠੇ ਤਾਂ ਲੇਟ ਹੀ ਸੀ ਕਿਉਂਕਿ ਛੁੱਟੀਆਂ ਹਜੇ ਹੈਗੀਆਂ ਸੀ, ਅੱਜ ਸੀ ਸੰਡੇ, ਅਤੇ ਇਸ ਕਰਕੇ ਲੇਟ ਉੱਠਣ ਕਰਕੇ ਥੋੜ੍ਹਾ ਜਿਹਾ ਕੰਮ ਲੇਟ ਹੋ ਜਾਂਦਾ ਆਪਣਾ। ਅਤੇ ਕੱਪੜੇ ਬਹੁਤ ਜ਼ਿਆਦਾ ਪਏ ਸੀ ਮੇਰੇ ਧੋਣ ਵਾਲੇ, ਤਾਂ ਸਭ ਤੋਂ ਪਹਿਲਾਂ ਮੈਂ ਆਪਣਾ ਚਾਹ ਪਾਣੀ ਪੀ ਕੇ ਬਸ ਫਟਾਫਟ ਪਹਿਲਾਂ ਮਸ਼ੀਨ ਹੀ ਲਾਈ ਸੀ। ਅਤੇ ਸਰਦਾਰ ਜੀ ਨੇ ਕਿਉਂਕਿ ਜਾਣਾ ਸੀਗਾ ਬਰਾਤ ਲੈ ਕੇ ਅਤੇ ਲੁਧਿਆਣੇ, ਉਹ ਚਲੇ ਗਏ ਸੀ। ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣੇ ਲੱਗ ਗਈ ਸੀ ਕੰਮ ਕਾਰ, ਅਤੇ ਮੈਂ ਸਭ ਤੋਂ ਪਹਿਲਾਂ ਚਾਹ ਪਾਣੀ ਪੀ ਕੇ ਪਿੰਨੀਆਂ ਨਾਲ ਖਾ ਲਈਆਂ ਸੀਗੀਆਂ, ਇੱਕ ਪਿੰਨੀ ਪਤਾ ਨਹੀਂ ਡੇਢ ਕੁ ਖਾਧੀ ਸੀ। ਅਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਆਪਣੇ ਕੰਮਾਂ ਕਾਰਾਂ 'ਤੇ। ਅਤੇ ਉਸ ਤੋਂ ਬਾਅਦ ਨਾਲ ਦੀ ਨਾਲ ਮੈਂ ਮਸ਼ੀਨ ਲਗਾਤੀ ਅਤੇ ਫਿਰ ਨਾਲ ਦੀ ਨਾਲ ਆਪਣਾ ਸਾਰੀ ਡਸਟਿੰਗ ਵਗੈਰਾ ਕੀਤੀ, ਕੰਪਿਊਟਰ ਵਗੈਰਾ ਅਤੇ ਬੈੱਡ ਬੁੱਡ ਸਾਰੇ, ਸ਼ੀਸ਼ਾ ਅਤੇ ਟੀ ਵੀ ਵਗੈਰਾ ਸਾਰਾ, ਟੇਬਲ ਸਭ ਕੁਛ ਡਸਟਿੰਗ ਕਰਨ ਵਾਲਾ ਪਿਆ ਸੀ, ਕਿਉਂਕਿ ਭਾਵੇਂ ਘਰ ਕੋਈ ਹੋਵੇ ਨਾ ਹੋਵੇ ਡਸਟ ਤਾਂ ਪੈਂਦੀ ਹੋਈ ਪੈਂਦੀ ਹੈ ਚੀਜ਼ਾਂ 'ਤੇ, ਬਹੁਤ ਜ਼ਿਆਦਾ ਗਾਹ ਜਿਹਾ ਪੈ ਜਾਂਦਾ। ਝਾੜੂ ਵਗੈਰਾ ਲਾਇਆ, ਫਿਰ ਡਸਟਿੰਗ ਕਰਨ ਤੋਂ ਬਾਅਦ ਅਤੇ ਫਿਰ ਪੋਚਾ ਲਾਇਆ ਅਤੇ ਨਾਲ ਨਾਲ ਆਪਾਂ ਕੱਪੜੇ ਵੀ ਧੋਈ ਗਏ ਸੀ। ਵਿੱਚ ਜੇ ਲਾਈਟ ਵੀ ਚਲੀ ਗਈ ਸੀ, ਇਸ ਕਰਕੇ ਥੋੜ੍ਹਾ ਜਿਹਾ ਲੇਟ ਵੀ ਹੋ ਗਏ ਸੀ। ਕੱਪੜੇ ਅੱਧੇ ਕੁ ਬਾਹਰ ਸੁੱਕਣੇ ਪਾਏ, ਅੱਧੇ ਪੱਖਿਆਂ ਥੱਲੇ ਪਾਏ, ਅਤੇ ਨਾਲ ਦੀ ਨਾਲ ਮੈਂ ਪੋਚੇ ਲਾ ਕੇ ਵੀ ਪੱਖੇ ਲਾ ਤੇ ਸੀ ਤਾਂ ਜੋ ਆਪਣਾ ਪੋਚੇ ਵਗੈਰਾ ਜਲਦੀ ਸੁੱਕ ਜਾਣ ਅਤੇ ਕੱਪੜੇ ਵੀ ਸੁੱਕ ਜਾਣ। ਅਤੇ ਉਸ ਤੋਂ ਬਾਅਦ ਫਿਰ ਨਹਾ ਧੋ ਕੇ ਆਪਾਂ ਲਾਈ ਸੀ ਧੂਫ ਬੱਤੀ, ਅਤੇ ਫਿਰ ਗਏ ਸੀ ਸ਼ਾਮ ਨੂੰ ਗੁਰਦੁਆਰਾ ਸਾਹਿਬ, ਅਤੇ ਉਸ ਤੋਂ ਬਾਅਦ ਆਪਣੇ ਰੋਟੀ ਪਾਣੀ ਦਾ ਕੰਮ ਕਾਰ ਹੋ ਗਿਆ ਸੀ। ਅਤੇ ਲਓ ਜੀ, ਇੱਥੇ ਫਿਰ ਚੜ੍ਹ ਗਈ ਸੀ ਦੂਜੀ ਸਵੇਰ, ਅਤੇ ਦੂਜੇ ਦਿਨ ਆਪਾਂ ਗਏ ਸੀ ਡਾਕਟਰ ਕੋਲ। ਦਰਾਣੀ ਮੇਰੀ ਨੇ ਅਤੇ ਮੈਂ ਕੁਛ ਦਵਾਈ ਜਿਹੀ ਲੈਣੀ ਸੀ ਅਤੇ ਅਸੀਂ ਉਹ ਲੈ ਕੇ ਆਏ, ਅਤੇ ਬਸ ਸ਼ਾਮ ਦਾ ਵੇਲਾ ਹੋ ਗਿਆ ਸੀ। ਇੱਥੇ ਸ਼ਾਮ ਨੂੰ ਫਿਰ ਮੈਂ ਆਣ ਕੇ ਬਣਾਈ ਚਾਹ। ਪਹਿਲਾਂ ਆ ਤਾਂ ਟਾਈਮ ਨਾਲ ਗਏ ਸੀ, ਕਸਟਮਰ ਆ ਗਏ ਸੀ ਦੁਕਾਨ 'ਚ, ਫਿਰ ਉਹ ਸੰਭਾਲੇ। ਉਸ ਤੋਂ ਬਾਅਦ ਘਰ ਦੇ ਥੋੜ੍ਹੇ ਕੁ ਕੰਮ ਸੀ ਉਹ ਕੀਤੇ, ਫਿਰ ਆਣ ਕੇ ਮੈਂ ਚਾਹ ਬਣਾਈ। ਅਤੇ ਚਾਹ ਬਣਾਉਣ ਤੋਂ ਬਾਅਦ ਇੱਥੇ ਆ ਗਿਆ ਸੀ ਪਵਨ, ਸਾਡੇ ਹੈਲਪਰ ਦਾ ਬੇਟਾ, ਪੀਯੂਸ਼, ਅਤੇ ਉਹ ਇੱਥੇ ਖੇਡਣ ਲੱਗਾ ਪਿਆ ਸੀ ਅਤੇ ਉਹ ਚਾਹ ਨੂੰ ਦੇਖ ਕੇ ਕਹਿ ਰਿਹਾ ਸੀ ਮੈਨੂੰ ਚਾਹ ਦੇਵੋ, ਅਤੇ ਨੂਰ ਨਾਲ ਬਹੁਤ ਜ਼ਿਆਦਾ ਮੱਛਰ ਰਿਹਾ ਸੀ ਇੱਥੇ। ਅਤੇ ਚਲੋ ਜੀ, ਉਹਦੇ ਨਾਲ ਖੇਡਾਂ ਖੁੱਡਾਂ ਦਸ ਕੁ ਮਿੰਟ ਕੀਤੀਆਂ। ਉਸ ਤੋਂ ਬਾਅਦ ਆਪਾਂ ਲੱਗ ਗਏ ਸੀ ਆਪਣੇ ਕੰਮਾਂ ਕਾਰਾਂ 'ਤੇ। ਚਾਹ ਪਾਣੀ ਪੀ ਲਿਆ ਸੀ। ਪਹਿਲਾਂ ਮੈਂ ਗੁਰਦੁਆਰਾ ਸਾਹਿਬ ਸ਼ਾਮ ਨੂੰ ਜਾ ਆਈ ਸੀ ਅਤੇ ਉਸ ਤੋਂ ਬਾਅਦ ਆਣ ਕੇ ਚਾਹ ਬਣਾਈ ਸੀ ਅਤੇ ਚਾਹ ਪੀਤੀ ਸੀ। ਅਤੇ ਲਓ ਜੀ, ਚਾਹ ਪਾਣੀ ਪੀ ਕੇ ਉਸ ਤੋਂ ਬਾਅਦ ਆਪਾਂ ਲੱਗ ਗਏ ਸੀ ਆਪਣੀ ਰੋਟੀ ਪਾਣੀ ਦੇ ਕੰਮਾਂ ਕਾਰਾਂ 'ਤੇ। ਵੈਸੇ ਤਾਂ ਦਰਾਣੀ ਨੇ ਇੱਕ ਲਾਰਾ ਜਿਹਾ ਲਾਇਆ ਹੋਇਆ ਸੀ ਮੈਨੂੰ, ਹੱਸੇਗੀ ਜੇ ਉਹ ਵਲੋਗ ਦੇਖੇਗੀ ਤਾਂ, ਅਤੇ ਕਹਿੰਦੀ ਸੀ ਦੀਦੀ ਅੱਜ ਸਾਗ ਬਣਾਉਣਾ, ਤੁਸੀਂ ਕੋਈ ਸਬਜ਼ੀ ਨਾ ਬਣਾਇਓ। ਅਤੇ ਅਸੀਂ ਕਿਹਾ ਚਲੋ ਠੀਕ ਹੈ, ਅਤੇ ਪਰ ਮੈਨੂੰ ਇਹ ਸੀ ਕਿ ਚੱਲ ਇੱਕ ਸਬਜ਼ੀ ਤਾਂ ਬਣਾ ਹੀ ਲੈਂਦੇ ਹਾਂ, ਕਿਉਂਕਿ ਕਈ ਵਾਰ ਨਾ ਸਾਗ ਪੂਰਾ ਪੂਰਾ ਹੀ ਆਉਂਦਾ ਰਾਤ ਨੂੰ, ਤਾਂ ਸਵੇਰੇ ਫਿਰ ਔਖਾ ਹੋ ਜਾਂਦਾ। ਤਾਂ ਮੈਂ ਗੋਭੀ ਦੀ ਸਬਜ਼ੀ ਤਾਂ ਵੈਸੇ ਬਣਾਉਣੀ ਹੋਈ ਸੀ, ਪਰ ਫਿਰ ਉਹਨੇ ਕਿਹਾ ਵੀ ਦੀਦੀ ਅੱਜ ਲੇਟ ਹੋ ਗਿਆ ਕੱਟਣ ਕਟਾਉਣ 'ਤੇ, ਸਾਗ ਸਾਫ਼ ਕਰਨ 'ਤੇ, ਅਤੇ ਤੁਸੀਂ ਅੱਜ ਕੋਈ ਸਬਜ਼ੀ ਬਣਾ ਲਿਓ। ਤਾਂ ਫਿਰ ਮੈਂ ਸਬਜ਼ੀ ਵੈਸੇ ਵੀ ਧਰਨੀ ਹੋਈ ਸੀ, ਫਿਰ ਮੈਂ ਆਲੂ ਗੋਭੀ ਦੀ ਸਬਜ਼ੀ ਫਟਾਫਟ ਕੱਟੀ, ਰਸੋਈ 'ਚ ਹੀ ਖੜ੍ਹੀ ਨੇ। ਅਤੇ ਉਸ ਤੋਂ ਬਾਅਦ ਨਾਲ ਦੀ ਨਾਲ ਦੁੱਧ ਵੀ ਆਪਾਂ ਰੱਖਤਾ ਸੀ ਇੱਥੇ ਗਰਮ। ਅਤੇ ਇੱਥੇ ਜਸਨੂਰ ਬਹੁਤ ਤੰਗ ਕਰਦਾ ਮੈਨੂੰ ਕਈ ਵਾਰ ਤਾਂ ਨਾ, ਗੱਲਾਂ ਕਰੀ ਜਾਂਦਾ ਕੋਈ ਨਾ ਕੋਈ ਹੋਰ ਹੀ ਮਾਰੀ ਜਾਂਦਾ ਐਵੇਂ, ਅਤੇ ਮੰਮਾ ਆ, ਮੰਮਾ ਉਹ, ਬਸ ਛੇੜੀ ਜਾਂਦਾ ਕੋਈ ਨਾ ਕੋਈ ਗੱਲਾਂ। ਮੈਂ ਕਈ ਵਾਰ ਕਹਿ ਦਿੰਦੀ ਜਸਨੂਰ ਚੁੱਪ ਕਰ ਜਾ ਹੁਣ ਬਸ, ਹੈ ਨਾ। ਇੱਥੇ ਬਹੁਤ ਜ਼ਿਆਦੀਆਂ ਗੱਲਾਂ ਮੇਰੇ ਨਾਲ ਆਪਣੀਆਂ ਜਿਹੜੀਆਂ ਖੇਡਾਂ ਖੂਡਾਂ ਦੀਆਂ ਹੁੰਦੀਆਂ ਨੇ, ਸਕੂਲ ਦੀਆਂ, ਕਈ ਵਾਰ ਹੋਰ ਵੀ ਯੂਟਿਊਬ ਦੀਆਂ ਜਾਂ ਉਂਝ ਵੀ ਛੇੜ ਕੇ ਬਹਿ ਜਾਂਦਾ। ਅਤੇ ਲਓ ਜੀ, ਇੰਨੇ 'ਚ ਆਪਣੀ ਸਬਜ਼ੀ ਵਗੈਰਾ ਵੀ ਬਣ ਕੇ ਹੋ ਗਈ ਸੀ ਤਿਆਰ। ਅਤੇ ਫਿਰ ਇੱਥੇ ਪਾਇਆ ਆਪਾਂ ਸੁੱਖ ਨਾਲ ਹਰਾ ਧਨੀਆ, ਅਤੇ ਹਰਾ ਧਨੀਏ ਤੋਂ ਬਿਨਾਂ ਮੈਨੂੰ ਸਬਜ਼ੀ ਨਾ ਬੜੀ ਅਜੀਬ ਜਿਹੀ ਲੱਗਣ ਲੱਗ ਜਾਂਦੀ ਹੈ ਸਿਆਲ ਦੇ ਵਿੱਚ, ਕਿਉਂਕਿ ਹਰਾ ਧਨੀਆ ਦਿਸਦਾ ਰਹਿੰਦਾ। ਅਤੇ ਹਰਾ ਧਨੀਆ ਪਾ ਕੇ ਆਪਣੀ ਗੋਭੀ ਆਲੂ ਦੀ ਸਬਜ਼ੀ ਹੋ ਗਈ ਹੈ ਤਿਆਰ। ਅਤੇ ਫਿਰ ਇਹ ਸੀ ਰਾਤ ਦਾ ਦੁੱਧ। ਇਸ ਟਾਈਮ ਮੈਂ ਆਪਣਾ ਜਿਹੜਾ ਦੁੱਧ ਦੱਧ ਦੇ ਭਾਂਡੇ ਹੁੰਦੇ ਨੇ ਉਹ ਵੀ ਖਾਲੀ ਕਰ ਲਈਦੇ ਨੇ, ਅਤੇ ਜਿਹੜੀ ਮਲਾਈ ਹੁੰਦੀ ਆ ਉਹ ਕੱਢ ਲਈਦੀ ਆਪਾਂ ਸਾਰੀ, ਕਿਉਂਕਿ ਰਾਤ ਨੂੰ ਜਿਹੜਾ ਦੁੱਧ ਆਪਾਂ ਲੈਂਦੇ ਹਾਂ ਅਤੇ ਉਹ ਸਾਰਾ ਗਰਮ ਕਰਕੇ ਇਕੱਠਾ ਰੱਖ ਲੈਂਦੇ ਹਾਂ। ਉਸ ਤੋਂ ਬਾਅਦ ਜਿੰਨਾ ਕਿਸੇ ਨੇ ਪੀਣਾ ਹੁੰਦਾ ਜਾਂ ਦਹੀਂ ਵਗੈਰਾ ਜਮਾਉਣਾ ਹੁੰਦਾ ਉਹ ਜਮਾ ਲਈਦਾ। ਅਤੇ ਉਸ ਤੋਂ ਬਾਅਦ ਜਿਹੜਾ ਦੁੱਧ ਹੁੰਦਾ ਉਹ ਆਪਾਂ ਰੱਖ ਦਈਦਾ ਫਰਿੱਜ 'ਚ ਅਤੇ ਦੂਜੇ ਦਿਨ ਸ਼ਾਮ ਤੱਕ ਵਰਤੀਦਾ, ਅਤੇ ਉੱਤੋਂ ਉੱਤੋਂ ਮਲਾਈ ਫਿਰ ਕੱਢ ਲਈਦੀ ਹੈ ਅਤੇ ਫਿਰ ਭਾਂਡੇ ਵਿਹਲੇ ਕਰ ਦਈਦੇ ਨੇ। ਫਿਰ ਆ ਗਈ ਸੀ ਵਾਰੀ ਮੇਰੇ ਇਹਨਾਂ ਦਰਵੇਸ਼ਾਂ ਦੀ। ਅਤੇ ਲਓ ਜੀ, ਇਹਨਾਂ ਨੂੰ ਦੁੱਧ ਪਾਣੀ ਦਿੱਤੇ ਬਿਨਾਂ ਜਾਂ ਰੋਟੀ ਪਾਣੀ ਦਿੱਤੇ ਬਿਨਾਂ ਤਾਂ ਮੇਰਾ ਦਿਨ ਪੂਰਾ ਹੀ ਨਹੀਂ ਹੁੰਦਾ। ਅਤੇ ਲਓ ਜੀ, ਇਹਨਾਂ ਨੂੰ ਆਪਾਂ ਇੱਥੇ ਪਾ ਤਾ ਦੁੱਧ। ਇਹ ਵੀ ਆਸ 'ਚ ਹੀ ਖੜ੍ਹੇ ਰਹਿੰਦੇ ਨੇ ਵਿਚਾਰੇ ਵੀ ਕਦੋਂ ਸਾਨੂੰ ਦੁੱਧ ਪਾਣੀ ਮਿਲੇਗਾ। ਅਤੇ ਇਹ ਸਾਡਾ ਬੂਜ਼ੋ ਹੈ ਅਤੇ ਬਾਹਰ ਭੂਰੀ ਹੈ, ਉਹਨੂੰ ਵੀ ਦੁੱਧ ਪਾਇਆ ਅਤੇ ਬੂਜ਼ੋ ਨੂੰ ਵੀ ਪਾ ਤਾ। ਅਤੇ ਉਸ ਤੋਂ ਬਾਅਦ ਆਪਾਂ ਗੇਟ ਵਗੈਰਾ ਕਰ ਲਏ ਨੇ ਲੌਕ, ਅਤੇ ਫਿਰ ਆਪਾਂ ਆਪਣੇ ਕੰਮ ਕਾਰ ਜਿਹੜੇ ਵੀ ਸੀ ਉਹ ਨਿਬੇੜੇ ਨੇ। ਅਤੇ ਉਸ ਤੋਂ ਬਾਅਦ ਮੈਂ ਆ ਗਈ ਸੀ ਅੰਦਰ, ਅਤੇ ਆਣ ਕੇ ਫਿਰ ਆਪਾਂ ਗੁੰਨ ਲਿਆ ਸੀ ਆਟਾ। ਆਟਾ ਗੁੰਨ ਕੇ ਸਬਜ਼ੀ ਵਗੈਰਾ ਤਾਂ ਬਣ ਹੀ ਗਈ ਸੀ, ਦੁੱਧ ਵਗੈਰਾ ਵੀ ਗਰਮ ਰੱਖਤਾ ਸੀ, ਬਸ ਆਟਾ ਗੁੰਨ ਕੇ ਹੁਣ ਮੈਂ ਮਾਂਜਣੇ ਸੀ ਭਾਂਡੇ। ਥੋੜ੍ਹੇ ਜਿਹੇ ਭਾਂਡੇ ਵਗੈਰਾ ਹੋ ਜਾਂਦੇ ਨੇ ਇਸ ਟਾਈਮ, ਜਿਵੇਂ ਚਾਹ ਦੇ ਸ਼ਾਮ ਦੇ ਹੋ ਜਾਂਦੇ ਨੇ, ਅਤੇ ਨਾਲੇ ਦੁੱਧ ਪਾਣੀ ਜਿਹੜਾ ਕੱਢਿਆ ਉਹ ਖਾਲੀ ਕੀਤੇ ਨੇ ਭਾਂਡੇ ਵਗੈਰਾ, ਅਤੇ ਨਾਲੇ ਕੁੱਤਿਆਂ ਨੂੰ ਦੁੱਧ ਦੱਧ ਪਾਈ ਦਾ ਜਿਹੜਾ ਦਰਵੇਸ਼ਾਂ ਨੂੰ, ਉਹ ਭਾਂਡੇ ਵੀ ਹੋ ਜਾਂਦੇ ਨੇ ਅਤੇ ਸਾਰੇ ਉਹ ਆਪਾਂ ਮਾਂਜਣੇ ਹੁੰਦੇ ਨੇ। ਅਤੇ ਇਸ ਟਾਈਮ ਫਿਰ ਮੈਂ ਆਟਾ ਵਗੈਰਾ ਗੁੰਨ ਲੈਂਦੀ ਹੁੰਦੀ ਹਾਂ। ਮੈਨੂੰ ਆਟਾ ਇਹ ਹੁੰਦਾ ਵੀ ਚੱਲ ਸਵੇਰ ਜੋਗਾ ਵੀ ਕਈ ਵਾਰ ਗੁੰਨ ਲਈਦਾ ਇਸ ਟਾਈਮ ਹੀ।
ਕਿਉਂਕਿ ਹੁਣ ਠੰਡ 'ਚ ਤਾਂ ਆਟਾ ਚਲੋ ਠੀਕ ਹੀ ਰਹਿੰਦਾ, ਗਰਮੀਆਂ 'ਚ ਥੋੜ੍ਹਾ ਜਿਹਾ ਰੰਗ ਜਿਹਾ ਵਟਾ ਜਾਂਦਾ। ਇਸ ਕਰਕੇ ਇਸ ਟਾਈਮ ਮੈਂ ਆਟਾ ਸਵੇਰ ਜੋਗਾ ਵੀ ਗੁੰਨ ਲਿਆ ਸੀਗਾ। ਅਤੇ ਲਓ ਜੀ, ਆਟਾ ਵਗੈਰਾ ਗੁੰਨ ਕੇ ਫਿਰ ਆਪਾਂ ਲੱਗ ਗਏ ਸੀ ਆਪਣੀ ਡਿਊਟੀ ਭਾਂਡਿਆਂ ਦੀ। ਅਤੇ ਅਤੇ ਭਾਂਡੇ ਪਹਿਲਾਂ ਤਾਂ ਮੈਂ ਜਿਹੜੇ ਛਾਨਣੇ 'ਚ ਮਾਂਜੇ ਹੋਏ ਸੀ ਸਵੇਰ ਦੇ, ਦੁਪਹਿਰਾਂ ਦੇ, ਉਹ ਸਾਰੇ ਚਿਣਤੇ ਸੀਗੇ। ਅਤੇ ਕਈ ਹੁਣ ਕਮੈਂਟ ਕਰਨਗੇ ਸ਼ਾਇਦ ਵੀ ਤੁਸੀਂ ਐਵੇਂ ਚਿਣ ਕੇ ਕਾਹਤੋਂ ਰੱਖੇ ਨੇ, ਜਾਂ ਕੋਈ ਨਾ ਵੀ ਕਰੇ, ਚਲੋ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੈਸੇ ਹੀ, ਕਿਉਂਕਿ ਇਹ ਭਾਂਡੇ ਨਾ ਕਾਫੀ ਜ਼ਿਆਦਾ ਹੋ ਜਾਂਦੇ ਨੇ ਅਤੇ ਧੂੜ ਮਿੱਟੀ, ਜਿਵੇਂ ਕਿ ਤੁਹਾਨੂੰ ਮੈਂ ਕਈ ਪਿਛਲੇ ਵਲੋਗਾਂ 'ਚ ਦੱਸਿਆ ਵੀ ਬਿਲਕੁਲ ਰੋਡ 'ਤੇ ਘਰ ਹੋਣ ਕਰਕੇ ਨਾ ਧੂੜ ਮਿੱਟੀ ਬਹੁਤ ਜ਼ਿਆਦਾ ਆਉਂਦੀ ਹੈ। ਜੇ ਇਕੱਲੇ ਇਕੱਲੇ ਭਾਂਡੇ ਰੱਖੀਏ ਤਾਂ ਹਰ ਇੱਕ ਭਾਂਡੇ 'ਤੇ ਧੂੜ ਉੱਪਰ ਆ ਜਾਂਦੀ ਹੈ। ਅਤੇ ਇਸ ਕਰਕੇ ਮੈਂ ਐਵੇਂ ਥੋੜ੍ਹੇ ਜਿਹੇ ਇਕੱਠੇ ਜਿਹੇ ਕਰਕੇ ਭਾਂਡੇ ਰੱਖ ਦਿੰਦੀ ਹਾਂ। ਅਤੇ ਕੁਛ ਮੈਂ ਆਪਣੀ ਸਾਸੂ ਮਾਂ ਤੋਂ ਇਹ ਚੀਜ਼ ਸਿੱਖੀ ਆ ਵੀ ਉਹ ਵੀ ਇਕੱਠੇ ਜਿਹੇ ਕਰਕੇ ਭਾਂਡੇ ਧਰ ਦਿੰਦੇ ਨੇ। ਅਤੇ ਇਕੱਠਿਆਂ ਜਿਹਾਂ ਨਾਲ ਇਹ ਹੁੰਦਾ ਵੀ ਜਿਹੜਾ ਸਭ ਤੋਂ ਉੱਪਰਲਾ ਭਾਂਡਾ ਹੁੰਦਾ ਉੱਤੇ ਮਾੜੀ ਮੋਟੀ ਧੂੜ ਮਿੱਟੀ ਹੁੰਦੀ ਹੈ, ਜਿਹੜੇ ਦੂਜੇ ਭਾਂਡੇ ਹੁੰਦੇ ਨੇ ਉਹਨਾਂ 'ਤੇ ਨਹੀਂ ਹੁੰਦੇ। ਅਤੇ ਲਓ ਜੀ, ਬਾਕੀ ਇੱਥੇ ਸਾਰੇ ਇਕੱਠੇ ਜਿਹੇ ਕਰਕੇ ਆਪਾਂ ਭਾਂਡੇ ਰੱਖ ਦਈਦੇ ਨੇ। ਵੈਸੇ ਤਾਂ ਲਾ ਹੀ ਦਈਦੇ ਨੇ ਵੀ ਖਿਲਾਰ ਕੇ, ਜਿਵੇਂ ਥੋੜ੍ਹੇ ਜਿਹੇ ਲੱਗਦੇ ਨੇ, ਖਿਲਾਰ ਕੇ ਨਹੀਂ ਮਤਲਬ ਚਿਣ ਕੇ ਅਤੇ ਲਾ ਦਈਦੇ ਨੇ। ਉਸ ਤੋਂ ਬਾਅਦ ਜਿਹੜੇ ਵੀ ਭਾਂਡੇ ਹੁੰਦੇ ਨੇ ਥੋੜ੍ਹੇ ਬਹੁਤੇ ਰੈਕ 'ਚ ਹੀ ਪਏ ਰਹਿੰਦੇ ਨੇ, ਕਿਉਂਕਿ ਉਹਨਾਂ ਨੂੰ ਇੱਧਰ ਉੱਧਰ ਰੱਖਣ ਦੀ ਜਗ੍ਹਾ ਨਹੀਂ ਹੁੰਦੀ। ਤੁਹਾਨੂੰ ਪਤਾ ਸੁੱਖ ਨਾਲ ਵਸਦੇ ਘਰਾਂ ਦੇ ਵਿੱਚ ਤਾਂ ਭਾਂਡੇ ਟਿੰਡੇ ਵਾਧੂ ਚਾਹੀਦੇ ਹੁੰਦੇ ਨੇ, ਕੋਈ ਨਾ ਕੋਈ ਕਿਸੇ ਨਾ ਕਿਸੇ ਚੀਜ਼ ਦੀ ਲੋੜ ਪੈਂਦੀ ਹੋਈ ਰਹਿੰਦੀ ਹੈ। ਅਤੇ ਉਸ ਤੋਂ ਬਾਅਦ ਮੈਂ ਸਾਰੇ ਭਾਂਡੇ ਜਿਹੜੇ ਜੂਠੇ ਸੀਗੇ ਉਹ ਕੱਢ ਲਏ ਸੀ ਸਿੰਕ ਤੋਂ ਬਾਹਰ। ਸਿੰਕ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਈਦਾ। ਕਈ ਵਾਰ ਤਾਂ ਮੈਂ ਐਵੇਂ ਹੀ ਬਾਹਰ ਮਾਂਜ ਕੇ ਰੱਖ ਲੈਂਦੀ ਹੁੰਦੀ ਹਾਂ ਅਤੇ ਕਈ ਵਾਰ ਮੈਨੂੰ ਇਹ ਹੁੰਦਾ ਵੀ ਮੈਂ ਬਾਹਰ ਹੀ ਰੱਖ ਲਾਂ ਅਤੇ ਵਿੱਚ ਮਾਂਜ ਮਾਂਜ ਕੇ ਰੱਖੀ ਜਾਊਂਗੀ। ਸਿੰਕ ਨੂੰ ਚੰਗੀ ਤਰ੍ਹਾਂ ਆਪਾਂ ਸਾਬਣ ਨਾਲ ਵਾਸ਼ ਕਰਕੇ ਧੋ ਕੇ ਉਸ ਤੋਂ ਬਾਅਦ ਸਾਰੇ ਭਾਂਡੇ ਮਾਂਜ ਮਾਂਜ ਕੇ ਵਿੱਚ ਰੱਖ ਲਈਦੇ ਨੇ ਅਤੇ ਫਿਰ ਸਾਰੇ ਭਾਂਡੇ ਚੰਗੀ ਤਰ੍ਹਾਂ ਨਾਲ ਧੋ ਕੇ ਜਿੱਥੇ ਜਿੱਥੇ ਉਹਨਾਂ ਦੀ ਜਗ੍ਹਾ ਹੁੰਦੀ ਉੱਥੇ ਰੱਖ ਦਈਦੇ ਨੇ। ਵੱਡੇ ਭਾਂਡੇ ਬਾਹਰ ਰੱਖ ਦਈਦੇ ਨੇ, ਦੂਜੇ ਭਾਂਡੇ ਰੈਕ 'ਚ ਰੱਖ ਦਈਦੇ ਨੇ। ਉਹ ਸੁੱਕ ਜਾਂਦੇ ਨੇ ਜਦੋਂ, ਅਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਉਹਨਾਂ ਦੀ ਜਗ੍ਹਾ 'ਤੇ ਸੈਲਫ ਵਗੈਰਾ 'ਤੇ ਲਗਾ ਦਿੰਦੀ ਹੁੰਦੀ ਹਾਂ, ਜਿੱਥੇ ਵੀ ਰੱਖਣੇ ਹੁੰਦੇ ਨੇ ਚਮਚੇ ਜਾਂ ਭਾਂਡੇ। ਠੀਕ ਹੈ ਜੀ। ਅਤੇ ਲਓ ਜੀ, ਇਸ ਤਰ੍ਹਾਂ ਨਾਲ ਥੋੜ੍ਹਾ ਜਿਹਾ ਆਪਣਾ ਕੰਮ ਕਾਰ ਛੇਤੀ ਵੀ ਹੋ ਜਾਂਦਾ ਅਤੇ ਆਪਣਾ ਸਿਸਟਮੈਟਿਕਲੀ ਵੀ ਹੋ ਜਾਂਦਾ। ਜਿਵੇਂ ਰਸੋਈ ਤੁਹਾਨੂੰ ਪਤਾ ਹੈ ਵੀ ਨੋਨ ਮੋਡੂਲਰ ਹੈ, ਕੋਈ ਹੈ ਨਹੀਂ ਗਾ ਆਪਣੇ ਕੋਲ ਕਿਚਨ, ਮੋਡੂਲਰ ਕਿਚਨ ਨਹੀਂ ਗਾ ਅਤੇ ਸਿੰਪਲ ਹੀ ਕਿਚਨ ਹੈ। ਪਿੰਡਾਂ ਦਾ ਹਿਸਾਬ ਕਿਤਾਬ ਹੈ ਜਿਹੜਾ ਵਧੀਆ ਹੈ। ਬਸ ਇਹ ਥੋੜ੍ਹਾ ਜਿਹਾ ਉਂਝ ਵੈਸੇ ਤੁਹਾਨੂੰ ਮੈਂ ਕਈ ਵਲੋਗਾਂ 'ਚ ਦੱਸਿਆ ਵੀ ਹੈ ਪਿੱਛੇ ਵੀ ਗੰਦਗੀ ਵੈਸੇ ਲੱਗਦੀ ਹੈ, ਪਰ ਇਹ ਗੰਦਾ ਹੈ ਨਹੀਂ ਗਾ ਅਤੇ ਇਹਨੂੰ ਕਲੀਨ ਹੀ ਰੱਖੀਦਾ। ਅਤੇ ਕਿਉਂਕਿ ਟਾਈਲਾਂ ਵਗੈਰਾ ਨਹੀਂ ਲੱਗੀਆਂ, ਇਸ ਕਰਕੇ ਥੋੜ੍ਹੀ ਜਿਹੀ ਗੰਦਾ ਲੱਗਦਾ। ਜੇ ਉੱਤੇ ਬਰੱਸ਼ ਵਗੈਰਾ ਕੁਛ ਮਾਰਨਾ ਤਾਂ ਸੀਮਿੰਟ ਉਤਰਨਾ ਸ਼ੁਰੂ ਹੋ ਜਾਂਦਾ। ਅਤੇ ਲਓ ਜੀ, ਫਿਰ ਆਪਣੇ ਕੰਮ ਕਾਰ ਸਾਰੇ ਇੱਥੇ ਨਿਬੜ ਗਏ ਸੀ, ਰਹਿ ਗਈ ਸੀ ਰੋਟੀ ਅਤੇ ਹੁਣ ਆਪਾਂ ਬਣਾ ਲਏ ਨੇ ਫੁਲਕੇ। ਅਤੇ ਫਿਰ ਜਸਨੂਰ ਨੂੰ ਲੱਗ ਗਈ ਸੀ ਭੁੱਖ ਅਤੇ ਜਸਨੂਰ ਨੂੰ ਰੋਟੀ ਆਪਾਂ ਪਰੋਸਤੀ ਸੀ ਅਤੇ ਆਪਾਂ ਵੀ ਖਾ ਲਈ ਸੀ, ਸਰਦਾਰ ਜੀ ਨੇ ਵੀ ਖਾ ਲਈ ਸੀ ਆ ਕੇ ਕੰਮ ਕਾਰ ਤੋਂ, ਅਤੇ ਉਸ ਤੋਂ ਬਾਅਦ ਉਹ ਵੀ ਲੰਮੇ ਪੈ ਗਏ ਸੀਗੇ। ਫਿਰ ਆਪਾਂ ਕਰਨੇ ਹੁੰਦੇ ਹਾਂ ਰੂਟੀਨ 'ਚ ਪਾਠ, ਪਾਠ ਦੀ ਹਾਜ਼ਰੀ ਲਵਾ ਕੇ ਫਿਰ ਆਪਾਂ ਸੌਂਦੇ ਹਾਂ। ਅਤੇ ਲਓ ਜੀ, ਇਹ ਸੀ ਅੱਜ ਦਾ ਆਪਣਾ ਰੂਟੀਨ ਅਤੇ ਨਵੇਂ ਸਾਲ ਦੀ ਇੱਕ ਸਵੇਰ ਅਤੇ ਦੋ ਦਿਨਾਂ ਦਾ ਕੰਮ ਕਾਰ। ਅਤੇ ਦੱਸਿਓ ਜੀ ਵਲੋਗ ਕਿਵੇਂ ਦਾ ਲੱਗਿਆ ਅਤੇ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਹਾਂ ਇੱਕ ਨਵੇਂ ਵਲੋਗ 'ਚ ਨਵੀਂ ਵੀਡੀਓ 'ਚ। Like and subscribe my like and subscribe my channel. Thank.